ਇਹ ਜਾਣਨਾ ਚਾਹੁੰਦੇ ਹਾਂ ਤੁਹਾਡੇ ਤੋਂ ਕਿ ਕੱਲ੍ਹ ਜੋ ਬੀਤੀ ਸ਼ਾਮ ਤੱਕ ਤਸਵੀਰਾਂ ਸਾਹਮਣੇ ਆਈਆਂ, ਤੁਹਾਨੂੰ ਡਿਟੇਨ ਵੀ ਕੀਤਾ ਗਿਆ, ਤੁਸੀਂ ਮੀਟਿੰਗ ਦਾ ਕਿਹਾ ਗਿਆ ਤੁਹਾਨੂੰ ਕਿ ਕੱਲ੍ਹ ਤੱਕ ਖਬਰਾਂ ਆਈਆਂ ਕਿ ਮੀਟਿੰਗ ਦਾ ਭਰੋਸਾ ਦਿੱਤਾ ਗਿਆ, ਕਿ ਉਹ ਮੀਟਿੰਗ ਨਾ ਸਿਰੇ ਚੜ੍ਹਨ ਕਾਰਨ ਸਭ ਕੁਝ ਵਾਪਰਿਆ ਕੱਲ੍ਹ?
ਬਿਲਕੁਲ ਸਰ, ਜਿਸ ਤਰ੍ਹਾਂ ਦੋ ਤਰੀਕ ਨੂੰ ਅਸੀਂ ਆਪਣਾ ਪ੍ਰੋਟੈਸਟ ਸ਼ੁਰੂ ਕੀਤਾ ਸੀ ਜਲੰਧਰ ਸ਼ਹਿਰ ਤੋਂ ਅਤੇ ਅਤੇ ਅਸੀਂ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਇਹ ਕਿਹਾ ਸੀ ਕਿ ਜੇਕਰ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਕੋਈ ਮੀਟਿੰਗ ਨਹੀਂ ਹੁੰਦੀ ਜਾਂ ਸਾਡੀ ਮੀਟਿੰਗ ਦਾ ਕੋਈ ਵੀ ਰਿਜ਼ਲਟ ਨਹੀਂ ਨਿਕਲਦਾ, ਤਾਂ ਅਸੀਂ ਜਿਹੜਾ ਦਸ ਤਰੀਕ ਤੱਕ ਜਲੰਧਰ ਵਿੱਚ ਰਹਿ ਕੇ ਰੋਸ ਪ੍ਰਦਰਸ਼ਨ ਕਰਾਂਗੇ।
ਜੀ।
ਉਸ ਤੋਂ ਬਾਅਦ ਸਾਨੂੰ ਚਾਰ ਪੰਜ ਘੰਟੇ ਦੋ ਤਰੀਕ ਨੂੰ ਉੱਥੇ ਸੰਵਿਧਾਨ ਚੌਂਕ ਬਿਠਾਉਣ ਤੋਂ ਬਾਅਦ ਉਹਨਾਂ ਨੇ ਸਾਨੂੰ ਮੀਟਿੰਗ ਦਾ ਭਰੋਸਾ ਦਿੱਤਾ ਕਿ ਤਿੰਨ ਤਰੀਕ ਨੂੰ ਤੁਹਾਡੀ ਸਵੇਰੇ ਨੌ ਵਜੇ ਸੀ ਐਮ ਸਾਹਿਬ ਦੀ ਰਿਹਾਇਸ਼ ਵਿੱਚ ਮੀਟਿੰਗ ਕਰਵਾਈ ਜਾਊਗੀ।
ਜੀ।
ਜਦੋਂ ਅਸੀਂ ਕੱਲ੍ਹ ਨੌ ਵਜੇ ਸੀ ਐਮ ਸਾਹਿਬ ਦੀ ਰਿਹਾਇਸ਼ ਤੇ ਗਏ ਤਾਂ ਪਹਿਲਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਮਿਸਿਸ ਦੇ ਨਾਲ ਮੀਟਿੰਗ ਕੀਤੀ ਜਾਊਗੀ, ਗੁਰਪ੍ਰੀਤ, ਡਾਕਟਰ ਗੁਰਪ੍ਰੀਤ ਕੌਰ ਜੀ ਦੇ ਨਾਲ।
ਜੀ। ਜੀ।
ਤੇ ਫਿਰ ਗਿਆਰਾਂ ਵਜੇ ਤੱਕ ਉਹਨਾਂ ਨੇ ਕਿਹਾ ਕਿ ਉਹਨਾਂ ਉਹਨਾਂ ਨੇ ਵੀ ਪ੍ਰੋਗਰਾਮ ਤੇ ਜਾਣਾ ਤੇ ਤੁਸੀਂ ਥੋੜ੍ਹੀ ਦੇਰ ਵੇਟ ਕਰੋ।
ਜੀ।
ਅਸੀਂ ਇੱਕ ਡੇਢ ਵਜੇ ਜਦੋਂ ਉੱਥੇ ਬੈਠੇ ਰਹੇ, ਫਿਰ ਅਸੀਂ ਪੁੱਛਿਆ ਕਿ ਮੀਟਿੰਗ ਕਦੋਂ ਹੋਵੇਗੀ? ਕਹਿੰਦੇ ਕਿ ਉਹਨਾਂ ਦੇ ਮਾਤਾ ਜੀ ਬੈਠੇ, ਉਹਨਾਂ ਨਾਲ ਗੱਲ ਕਰ ਲਓ। ਅਸੀਂ ਕਿਹਾ ਕਿ ਸਾਡਾ ਮਸਲਾ ਸਿਰਫ ਸੀ ਐਮ ਸਾਹਿਬ ਹੀ ਸੁਲਝਾ ਸਕਦੇ।
ਜੀ।
ਉਸ ਤੋਂ ਬਾਅਦ ਤਿੰਨ ਸਾਢੇ ਤਿੰਨ ਫਿਰ ਅਸੀਂ ਪੁੱਛਿਆ ਕਿ ਸਾਡੀ ਜਿਹੜੀ ਮੀਟਿੰਗ ਦਾ ਟਾਈਮ ਅਸੀਂ ਹੁਣ ਕਿੰਨੀ ਦੇਰ ਤੱਕ ਬਿਠਾਉਣਾ?
ਹੂੰ।
ਕਹਿੰਦੇ ਕਿ ਸੀ ਐਮ ਸਾਹਿਬ ਤਾਂ ਕਿਸੇ ਪ੍ਰੋਗਰਾਮ ਵਿੱਚ ਨੇ, ਉਹ ਤਾਂ ਰਾਤ ਤੱਕ ਆਉਣਗੇ ਬਾਰਾਂ ਇੱਕ ਵਜੇ ਤੱਕ, ਤੁਸੀਂ ਉਹਨਾਂ ਦੀ ਸਿਸਟਰ ਨਾਲ ਗੱਲ ਕਰ ਲਓ।
ਜੀ। ਅੱਛਾ।
ਜਦੋਂ ਜਦੋਂ ਅਸੀਂ ਉਹਨਾਂ ਦੀ ਸਿਸਟਰ ਦੇ ਨਾਲ ਉਹ ਬੈਠੇ ਸੀ, ਸਾਰੇ ਲੋਕ ਉਹਨਾਂ ਕੋਲ ਜਾ ਰਹੇ ਸੀ, ਉਹਨਾਂ ਨੂੰ ਮੰਗ ਪੱਤਰ ਦੇ ਰਹੇ ਸੀ, ਅਸੀਂ ਉਹਨਾਂ ਨਾਲ ਜਾ ਕੇ ਗੱਲਬਾਤ ਕੀਤੀ ਤੇ ਸਾਡਾ ਮੈਟਰ ਸੁਣਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਤੁਹਾਡੀ ਮੀਟਿੰਗ ਹੈ ਪੰਦਰਾਂ ਤਰੀਕ ਤੋਂ ਬਾਅਦ ਕਰਾਈ ਜਾਊਗੀ, ਕਿਉਂਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਸੀ ਐਮ ਸਾਹਿਬ ਜਿਹੜੇ ਬਿਜ਼ੀ ਨੇ, ਉਹਨਾਂ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ।
ਹੂੰ। ਹੂੰ। ਜੀ।
ਤੇ ਫਿਰ ਅਸੀਂ ਉਹਨਾਂ ਉਹ ਅਸੀਂ ਬਾਹਰ ਆ ਗਏ ਤੇ ਉਹਨਾਂ ਦਾ ਜਿਹੜਾ ਪੀਏ ਉਹਨਾਂ ਦੀ ਸਿਸਟਰ ਦਾ, ਉਹ ਬਾਹਰ ਆ ਕੇ ਸਾਨੂੰ ਕਹਿੰਦਾ ਕਿ ਅਸੀਂ ਬੈਠ ਗਏ। ਕਹਿੰਦੇ ਜੀ ਤੁਸੀਂ ਬੈਠਣਾ ਤਾਂ ਬੈਠ ਸਕਦੇ, ਪਰ ਫਾਇਦਾ ਨਹੀਂ ਹੈਗਾ ਕੋਈ ਕਿ ਤੁਹਾਡੀ ਮੀਟਿੰਗ ਨਹੀਂ ਹੋਣੀ।
ਹੂੰ।
ਫਿਰ ਅਸੀਂ ਉੱਥੋਂ ਆ ਗਏ।
ਅੱਛਾ।
ਫਿਰ ਸਾਡਾ ਜਿਹੜਾ ਕੇਡਰ ਸੀ ਉਹ ਸਾਰਾ ਅਸੀਂ ਜਲੰਧਰ ਦੇ ਵਿੱਚ ਹੀ ਸੀਗਾ। ਅਸੀਂ ਫਿਰ ਉੱਥੋਂ ਉਹਨਾਂ ਦੀ ਰਿਹਾਇਸ਼ ਤੇ ਅੱਗੇ ਧਰਨੇ ਲਾਉਂਦੇ ਹੋਏ ਆਏ ਤੇ ਉੱਥੋਂ ਸਾਨੂੰ ਪੁਲਿਸ ਨੇ ਜਿਹੜਾ ਉਸੇ ਟਾਈਮ ਗੱਡੀਆਂ ਮੰਗਵਾ ਕੇ ਸਾਨੂੰ ਜਿਹੜਾ ਖਿੱਚ ਧੂ ਕਰਕੇ ਸਾਨੂੰ ਗੱਡੀਆਂ ਦੇ ਵਿੱਚ ਬਿਠਾ ਲਿਆ।
ਹੂੰ।
ਨਾਲ ਦੀ ਨਾਲ ਸਾਡੇ ਮੋਬਾਈਲ ਫੋਨ ਖੋਹ ਲਏ, ਬਹੁਤ ਅਣਮਨੁੱਖੀ ਵਿਵਹਾਰ ਸਾਡੇ ਨਾਲ ਕੀਤਾ, ਸਾਨੂੰ ਗਾਲੀ ਗਲੋਚ ਕੀਤਾ ਗਿਆ।
ਜੀ। ਜੀ।
ਤੇ ਉਸ ਤੋਂ ਬਾਅਦ ਸਾਨੂੰ ਚਾਰ ਵਜੇ ਤੋਂ ਲੈ ਕੇ ਨੌ ਵਜੇ ਤੱਕ ਥਾਣਾ ਸਦਰ ਜਮਸ਼ੇਰ ਦੇ ਵਿੱਚ ਜਿਹੜਾ ਸਾਨੂੰ ਗ੍ਰਿਫਤਾਰ ਕਰਕੇ ਨਜ਼ਰਬੰਦ ਕਰਕੇ ਬਿਠਾ ਲਿਆ ਗਿਆ।
ਜੀ।
ਮੇਰੀ ਪੰਜ ਸਾਲ ਦੀ ਬੱਚੀ ਵੀ ਨਾਲ ਜਿਹੜੀ ਉਹਨੂੰ ਨਜ਼ਰਬੰਦ ਕੀਤਾ ਗਿਆ।
ਜੀ।
ਤੇ ਉਸ ਤੋਂ ਬਾਅਦ ਇੱਥੋਂ ਲੋਕਲ ਐਮ ਐਲ ਏ ਕਾਂਗਰਸ ਤੇ ਜਦੋਂ ਉਹਨਾਂ ਤੱਕ ਸਾਡੀ ਗੱਲ ਪਹੁੰਚੀ ਤੇ ਫਿਰ ਉਹਨਾਂ ਨੇ ਜਿਹੜਾ ਸਾਨੂੰ ਰਾਤ ਦੇ ਨੌ ਵਜੇ ਆ ਕੇ ਥਾਣੇ ਤੋਂ ਰਿਲੀਜ਼ ਕਰਵਾਇਆ।
ਹੂੰ। ਜੀ।
ਤੇ ਅੱਜ ਅਸੀਂ ਫਿਰ ਅਸੀਂ ਕੱਲ੍ਹ ਜਦੋਂ ਸਾਨੂੰ ਛੱਡਿਆ, ਫਿਰ ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਹਜੇ ਇੱਥੇ ਹੀ ਹਾਂ, ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ ਜਾਂ ਸਾਡੀ ਮੀਟਿੰਗ ਨਹੀਂ ਹੁੰਦੀ, ਅਸੀਂ ਇੱਥੋਂ ਨਹੀਂ ਜਾਣਾ, ਚਾਹੇ ਸਾਨੂੰ ਗ੍ਰਿਫਤਾਰ ਕਰ ਲਓ, ਚਾਹੇ ਸਾਡੇ ਡਾਂਗਾ ਸੋਟੇ ਮਾਰ ਲਓ, ਚਾਹੇ ਸਾਡੇ ਤੇ ਪਰਚੇ ਪਾ ਦਿਓ, ਪਰ ਅਸੀਂ ਨਹੀਂ ਜਾਵਾਂਗੇ।
ਹੂੰ। ਜੀ।
ਤੇ ਅੱਜ ਫਿਰ ਅਸੀਂ ਦੇਸ਼ ਭਗਤ ਸਿੰਘ ਯਾਦਗਾਰੀ ਹਾਲ ਜਲੰਧਰ ਦੇ ਵਿੱਚ ਇਕੱਠੇ ਹੋਏ ਹਾਂ, ਪਰ ਇਹਨਾਂ ਨੇ ਸੈਂਕੜੇ ਦੇ ਪੁਲਿਸ ਫੋਰਸ ਬਾਹਰ ਲਾਈ ਹੋਈ ਹੈ, ਸਾਨੂੰ ਇੱਥੇ ਹੀ ਬਿਠਾ ਕੇ ਰੱਖਿਆ ਹੈ, ਬਾਹਰ ਨਹੀਂ ਜਾਣ ਦੇ ਰਹੇ ਸਾਨੂੰ।
ਜੀ। ਜੀ। ਕੱਲ੍ਹ ਜਦੋਂ ਪ੍ਰੋਟੈਸਟ ਦੀਆਂ ਤਸਵੀਰਾਂ ਸਾਹਮਣੇ ਆਈਆਂ, ਕਿੰਨੇ ਕੁ ਵਲੰਟੀਅਰ ਸੀ ਜਿਹੜੇ ਜਾਂ ਤੁਹਾਡੇ ਕੈਂਡੀਡੇਟ ਸੀ ਜਿਹੜੇ assistant professor ਤੇ ਲਾਇਬ੍ਰੇਰੀਅਨ ਜਿਹੜੇ ਪ੍ਰਦਰਸ਼ਨ ਕਰਨ ਦੇ ਵਿੱਚ ਸ਼ਾਮਲ ਸੀ, ਸਾਰਿਆਂ ਨੂੰ ਡਿਟੇਨ ਕਰ ਲਿਆ ਗਿਆ ਸੀ ਜਾਂ ਕਿਸੇ ਨੂੰ ਛੱਡਿਆ ਵੀ ਗਿਆ?
ਨਹੀਂ ਸਰ, ਕਿਸੇ ਨੂੰ ਵੀ ਨਹੀਂ ਛੱਡਿਆ। ਸਾਡੇ ਜਿਹੜੇ ਵੀਹ ਬਾਈ ਸਾਥੀ ਸੀਗੇ ਜਿਨ੍ਹਾਂ ਨੂੰ ਡਿਟੇਨ ਕੀਤਾ, ਹਜੇ ਬਾਕੀ ਸਾਥੀ ਇੱਕ ਗੁਰਦੁਆਰਾ ਸਾਹਿਬ ਬੈਠੇ ਸੀਗੇ ਤੇ ਉਹਨਾਂ ਨੂੰ ਇੱਦਾਂ ਸੀ ਕਿ ਮੈਡਮ ਮੀਟਿੰਗ ਕਰਨ ਗਏ ਹੋਏ ਆ ਤੇ ਫਿਰ ਮੀਟਿੰਗ ਤੋਂ ਬਾਅਦ ਅਸੀਂ ਕੋਈ ਕਰਾਂਗੇ।
ਜੀ।
ਪਰ ਜਦੋਂ ਤੱਕ ਜਿਹੜਾ ਅਸੀਂ ਉਹਨਾਂ ਨੂੰ ਫੋਨ ਫਾਨ ਕੀਤੇ, ਉਹਨਾਂ ਨੂੰ ਪਹੁੰਚਦੇ ਨੂੰ ਟਾਈਮ ਲੱਗਾ, ਪਰ ਜਦ ਜਿੰਨੇ ਕੁ ਅਸੀਂ ਗਏ, ਅਸੀਂ ਮੂਹਰੇ ਪਹੁੰਚ ਗਏ, ਉਹਨੂੰ ਜਾਂਦਿਆਂ ਨੂੰ ਜਦੋਂ ਨਾਅਰੇਬਾਜ਼ੀ ਕੀਤੀ, ਅਸੀਂ ਸੋਚਿਆ ਕਿ ਚਲੋ ਦਸ ਪੰਦਰਾਂ ਮਿੰਟ ਬਾਅਦ ਉਹ ਵੀ ਆ ਜਾਣਗੇ।
ਜੀ।
ਜਦੋਂ ਅਸੀਂ ਨਾਅਰੇਬਾਜ਼ੀ ਕਰਨੀ ਸਟਾਰਟ ਕੀਤੀ, ਉਦੋਂ ਹੀ ਸਾਨੂੰ ਉਹਨਾਂ ਨੇ ਜਿਹੜਾ ਸਾਡੇ ਨਾਲ ਧੱਕਾ ਮੁੱਕੀ ਕੀਤਾ। ਸਰ, ਤੁਸੀਂ ਹੈਰਾਨ ਹੋਵੋਗੇ ਕਿ ਜਿਹੜਾ ਮੀਡੀਆ ਉੱਥੇ ਖੜਾ ਸੀ ਜਲੰਧਰ ਦਾ, ਉਹਨਾਂ ਦੇ ਵੀ ਨਾਲ ਵੀ ਉਹਨਾਂ ਦੇ ਮੋਬਾਈਲ ਫੋਨ ਖੋਹ ਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਉਹ ਲੈ ਗਏ ਤੇ ਬਾਅਦ ਵਿੱਚ ਉਹਨਾਂ ਨੂੰ ਵੀ ਜਿਹੜੇ ਇਲਾਕੇ ਦੇ ਪਤਵੰਤੇ ਸੱਜਣ ਛੁਡਵਾ ਕੇ ਲੈ ਕੇ ਆਏ।
ਜੀ। ਜੀ। ਜੀ, ਮਤਲਬ ਉੱਥੇ ਚਾਹੇ ਮੀਡੀਆ ਕਵਰੇਜ ਕਰਨ ਵਾਲਾ ਸੀ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ।
ਬਿਲਕੁਲ, ਕਿਉਂਕਿ ਲੋਕਤੰਤਰ ਦੀ ਆਜ਼ਾਦੀ ਤੇ ਹਮਲਾ aam aadmi party ਦੇ ਵਿੱਚ ਕਿ ਆਪਾਂ ਮੀਡੀਆ ਜਿਸ ਨੇ ਲੋਕਾਂ ਨੂੰ ਸੱਚ ਦਿਖਾਉਣਾ ਆ, ਅਗਰ ਉਹਨਾਂ ਦੇ ਨਾਲ ਇਦਾਂ ਦਾ ਸਲੂਕ ਕੀਤਾ ਜਾਂਦਾ ਸਰਕਾਰ ਵੱਲੋਂ, ਤਾਂ ਤੁਸੀਂ ਦੇਖੋ ਕਿ ਆਮ ਆਦਮੀ ਦਾ ਜਿਹੜਾ ਅਹ ਕੀ ਉੱਥੇ ਹਾਲ ਹੋਊਗਾ, ਪ੍ਰੋਟੈਸਟ ਕਰਨ ਵਾਲਿਆਂ ਦਾ ਕੀ ਹਾਲ ਹੋਊਗਾ।
ਜੀ। ਹੂੰ। ਜੀ।
ਬਹੁਤ ਬੁਰੇ ਹਾਲ ਆ aam aadmi party ਦੀ ਸਰਕਾਰ ਵਿੱਚ।
ਵੈਸੇ ਪੰਜਾਬ ਦੇ ਵਿੱਚ ਸ਼ਾਇਦ ਹੀ ਕੋਈ ਹੋਵੇ ਜਿਨ੍ਹਾਂ ਨੂੰ ਤੁਹਾਡਾ ਮਸਲੇ ਦਾ ਨਹੀਂ ਪਤਾ, ਪਰ ਫਿਰ ਵੀ ਗਿਆਰਾਂ ਅਠਵੰਜਾ ਲਾਇਬ੍ਰੇਰੀਅਨ ਤੇ ਜਿਹੜੇ assistant professor ਨੇ, ਹੁਣ ਇਹ ਮਸਲਾ ਖੜਾ ਕਿੱਥੇ ਹੈ? ਜਿੱਥੋਂ ਕਿ ਗੰਭੀਰਪੁਰ ਦੇ ਵਿੱਚ ਧਰਨਾ ਜਾਰੀ ਸੀ ਉੱਥੇ ਹੀ ਗੱਲ ਖੜੀ ਹੈ ਜਾਂ ਥੋੜ੍ਹੀ ਬਹੁਤੀ ਡਿਵੈਲਪਮੈਂਟ ਦੇਖਣ ਨੂੰ ਮਿਲੀ ਹੈ, ਕੁਝ ਬਣਿਆ ਇਸ ਕੇਸ ਦਾ?
ਸਰ, ਜਿਸ ਦਿਨ ਤੋਂ ਸਾਡੇ ਧਰਨੇ ਸਟਾਰਟ ਆ, ਚਾਹੇ ਉਹ ਇੱਕ ਦਿਨ ਦਾ ਪ੍ਰੋਟੈਸਟ ਸੀ, ਚਾਹੇ ਸਾਡੇ ਦੇ ਬਰਨਾਲੇ ਲਾਠੀਚਾਰਜ ਸੀ, ਚਾਹੇ ਸੰਗਰੂਰ ਸੀ, ਚਾਹੇ ਲੁਧਿਆਣੇ ਸੀ, ਚਾਹੇ ਅਸੀਂ ਗੰਭੀਰਪੁਰ ਧਰਨਾ ਲਾਇਆ, ਪਰ ਸਰਕਾਰ ਦੀ ਜਿਹੜੀ ਨੀਅਤ ਆ ਉਹ ਖੋਟ ਆ ਉਹਦੇ ਵਿੱਚ। ਉਹ ਤਾਂ ਸਾਡਾ ਮਸਲਾ ਜਿਹੜਾ ਹਜੇ ਉੱਥੇ ਦਾ ਉੱਥੇ ਰੁਕਿਆ ਆ।
ਹੂੰ।
ਦਸ ਮਹੀਨਿਆਂ ਤੋਂ ਜਿਹੜਾ ਅਸੀਂ ਗੰਭੀਰਪੁਰ ਲਗਾਤਾਰ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇੱਕ ਸ਼ਾਂਤਮਈ ਜਗ੍ਹਾ ਤੇ ਬੈਠੇ ਹੋਏ ਹਾਂ ਪੱਕੇ ਤੌਰ ਤੇ।
ਹੂੰ। ਹੂੰ।
ਉਹਦੇ ਵਿੱਚ ਤੁਹਾਨੂੰ ਵੀ ਪਤਾ ਕਿ ਸਾਡੇ ਮੈਡਮ ਦੀ ਜਾਨ ਵੀ ਗਈ ਹੈ, ਇਹਨਾਂ ਨੇ ਮਜਬੂਰ ਕਰ ਦਿੱਤਾ ਉਹਨਾਂ ਨੂੰ ਮਰਨ ਦੇ ਲਈ।
ਜੀ। ਹੂੰ।
ਤੇ ਉਸ ਦੇ ਦੌਰਾਨ ਵੀ ਮਤਲਬ ਕਿ ਬਹੁਤ ਵਾਰ ਜਿਹੜਾ ਕਾਫੀ ਤਿੱਖੇ ਸੰਘਰਸ਼ ਹੋਏ, ਜਿਸ ਤਰ੍ਹਾਂ ਮੈਂ ਟੈਂਕੀ ਤੇ ਮਰਨ ਵਰਤ ਅੱਠ ਦਿਨ ਕੀਤਾ, ਉਹ ਵੀ ਇਹਨਾਂ ਦੇ ਬਿਆਨਬਾਜ਼ ਜਿਹੜੇ ਸਾਰੇ ਝੂਠੇ ਸਾਬਤ ਹੋਏ ਆ।
ਜੀ। ਜੀ। ਹੂੰ।
ਤੇ ਇਹ ਜਿਹੜਾ ਸਰਕਾਰ ਜਿਹੜੀ ਆ ਸਿੱਖਿਆ ਕ੍ਰਾਂਤੀ ਦਾ ਨਾਅਰਾ ਮਾਰਦੀ ਆ ਜਾਂ ਫਿਰ ਇਹ ਨੌਕਰੀਆਂ ਦੇਣ ਦਾ ਵਾਅਦਾ ਕਰਦੀ ਆ, ਤੁਸੀਂ ਅਸਲੀਅਤ ਆਪ ਦੇਖ ਸਕਦੇ ਹੋ ਕਿ ਜਿਹੜੇ ਪ੍ਰੋਟੈਸਟਰ ਆ, ਸਮਾਜ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਪ੍ਰੋਫੈਸਰ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਆ, ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਕਿ ਇੱਕ ਮੀਟਿੰਗ, ਮੁੱਖ ਮੰਤਰੀ ਸਾਹਿਬ ਇੱਕ ਮੀਟਿੰਗ ਨਹੀਂ ਦੇ ਸਕਦੇ, ਜਿਹੜੇ ਕਹਿੰਦੇ ਕਿ ਮੈਂ ਜਲੰਧਰ ਦੇ ਵਿੱਚ ਰਹਿ ਕੇ ਜਲੰਧਰ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣਾਂਗਾ, ਜਿਹੜਾ ਕਿ ਉਹਨਾਂ ਨੂੰ ਦੂਰ ਨਾ ਜਾਣਾ ਪਵੇ।
ਹੂੰ। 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 ਹੂੰ।
ਜਦੋਂ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਆ ਤੇ ਉਹਨਾਂ ਦਾ ਸਵਾਗਤ ਜਿਹੜਾ ਡਾਂਗਾਂ ਦੇ ਨਾਲ ਖਿੱਚਾ ਧੂਈ ਕਰਕੇ, ਉਹਨਾਂ ਦੇ ਨਾਲ ਅਣਮਨੁੱਖੀ ਉਹਨਾਂ ਦੇ ਤਸ਼ੱਦਦ ਢਾਹ ਕੇ ਕੀਤਾ ਜਾਂਦਾ, ਉਹਨਾਂ ਨੂੰ ਥਾਣਿਆਂ ਦੇ ਵਿੱਚ ਬੰਦ ਕਰਕੇ ਕੀਤਾ ਜਾਂਦਾ ਹੈ।
ਜੀ।
ਜਿਹੜਾ ਮੁੱਖ ਮੰਤਰੀ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਗੱਲ ਕਰਦਾ ਸੀ, ਅੱਜ ਉਹ ਧੀਆਂ ਭੈਣਾਂ ਨੂੰ, ਪੰਜਾਬ ਦੀਆਂ ਨੂੰ ਅੱਧੀ ਅੱਧੀ ਰਾਤ ਤੱਕ ਥਾਣਿਆਂ ਦੇ ਵਿੱਚ ਰੋਲ ਰਿਹਾ।
ਜੀ, ਤੁਸੀਂ ਕੱਲ੍ਹ ਦੇ ਉਸ ਸਾਰੇ ਵਾਕਿਆ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।